ਸਾਡੀ ਟੀਮ ਇੱਕ ਮੋਟਰ ਤੇ ਪਹੁੰਚੀ ਆ, ਜਿੱਥੇ ਕਿ ਮਜ਼ਦੂਰ ਵਰਗ ਦੇ ਜਿਹੜੇ ਵੀਰ ਨੇ ਉਹ ਝੋਨਾ ਲਗਾ ਰਹੇ ਸੀਗੇ।
ਗਰਮ ਬਹੁਤ ਆ ਪਰ।
ਤਾਂ ਇਹਨਾਂ ਕੋਲ ਭੈਣ ਪਹੁੰਚੇ ਨੇ ਡਾਕਟਰ ਗੁਰਪ੍ਰੀਤ ਕੌਰ ਢੀਂਡਸਾ, ਜੋ ਕਿ ਇੱਕ ਸਮਾਜ ਸੇਵੀ ਨੇ। ਕੱਲ ਵੀ ਇਹਨਾਂ ਨੇ ਇੱਕ ਸੋਸ਼ਲ ਮੀਡੀਆ ਦੇ ਉੱਪਰ ਆਪਣੀ ਵੀਡੀਓ ਸ਼ੇਅਰ ਕੀਤੀ ਸੀਗੀ ਇਹਨਾਂ ਅਹ, ਮਜ਼ਦੂਰ ਭੈਣਾਂ ਦੇ ਨਾਲ ਕਿ ਜਿਹੜਾ ਹੈਗਾ ਸਾਨੂੰ ਸਾਰਿਆਂ ਨੂੰ ਮਿਲ ਕੇ ਰਹਿਣਾ ਚਾਹੀਦਾ ਹੈ।
ਹੈ ਵੀਰੇ?
ਬਹੁਤ ਹੀ ਵਧੀਆ ਜਿਹੜਾ ਸੰਦੇਸ਼ ਦਿੱਤਾ ਸੀਗਾ ਇਹਨਾਂ ਨੇ। ਸੋ ਭੈਣ ਅਹ, ਡਾਕਟਰ ਗੁਰਪ੍ਰੀਤ ਕੌਰ ਢੀਂਡਸਾ ਜੀ ਸਾਡੇ ਨਾਲ ਨੇ ਤੇ ਇਹਨਾਂ ਤੋਂ ਜਾਣਨਾ ਚਾਹਾਂਗੇ ਕਿ ਅੱਜ ਤੁਸੀਂ ਅਹ, ਇਹਨਾਂ ਮਜ਼ਦੂਰ ਭੈਣਾਂ ਦੇ ਵਿੱਚ ਬੈਠੇ ਹੋ ਔਰ ਇਹਨਾਂ ਲਈ ਖਾਸ ਤੌਰ ਤੇ ਅੱਜ ਤੁਸੀਂ ਸਮੋਸੇ ਲੈ ਕੇ ਆਏ ਹੋ ਖਾਣ ਦੇ ਲਈ, ਕੀ ਕਹਿਣਾ ਚਾਹੁੰਦੇ ਹੋ?
ਅ, ਹਾਂਜੀ, ਇਹ ਸਾਡਾ ਪਰਿਵਾਰ ਹੈ, ਅ, ਕਿਉਂਕਿ ਜਿੱਥੇ ਵੀ ਸਾਡੇ ਕੰਮ ਸਾਂਝੇ ਨੇ, ਸਾਡੇ ਦੁੱਖ ਸੁੱਖ ਸਾਂਝੇ ਨੇ, ਤੇ ਜਿਹੜੀ ਅ, ਮਤਲਬ ਅ, ਜੱਟ ਤੇ ਸੀਰੀ ਦੀ ਸਾਂਝ ਹੈ, ਉਹਦੇ ਤੇ ਪੰਜਾਬ ਦੀ ਖੇਤੀ ਨਿਰਭਰ ਹੈ। ਅ, ਕਿਉਂਕਿ ਕਿਹਾ ਹੀ ਸੀਰੀ ਜਾਂਦਾ ਸੀਗਾ, ਤੇ ਕਿਉਂਕਿ ਇਹ ਕਹਿੰਦੇ ਅ, ਵੀ ਜਿਹਨੇ ਅ, ਉਹਨੂੰ ਗੱਠ ਬੰਨਣੀ ਹੋਵੇ ਨਾ ਆਪਣੇ ਪੰਡ ਨੂੰ, ਤਾਂ ਜੱਟ ਤੇ ਸੀਰੀ ਦਾ ਜਦ ਤੱਕ ਸਿਰ ਨਹੀਂ ਜੁੜਦਾ ਸੀ, ਉਦੋਂ ਤੱਕ ਗੱਠ ਨਹੀਂ ਬੰਨ ਸਕਦੇ।
ਹੂੰ ਬਿਲਕੁਲ।
ਤਾਂ ਫਿਰ ਇਹ ਮੈਨੂੰ ਇਹੀ ਲੱਗਦਾ ਕਿ ਸਾਨੂੰ ਅ, ਇੱਕ ਦੂਜੇ ਨਾਲ ਜਿਹੜਾ ਉਹ ਗੈਪ ਨਹੀਂ ਆਉਣਾ ਜਾਣਾ ਆਉਣਾ ਚਾਹੀਦਾ ਸਾਡੇ ਤੇ ਸਾਡੇ ਇਹਨਾਂ ਸਾਡੇ ਪਰਿਵਾਰਾਂ ਦੇ ਵਿੱਚ, ਜਿਵੇਂ ਅਸੀਂ ਮਿਹਨਤਕਸ਼ ਜਿਹੜੇ ਕੰਮ ਕਰਦੇ ਹਾਂ ਹਨਾ ਰਲ ਕੇ, ਤਾਂ ਇਹ ਜਿਹੜਾ ਗੈਪ ਆਇਆ ਇਹ ਵੈਸਟਰਨ ਸਿਸਟਮ ਨੇ ਲਿਆਂਦਾ, ਅ, ਤੇ ਨੌਕਰ ਸ਼ਬਦ ਨਾਲ ਅਸੀਂ ਰਿਪਲੇਸ ਕਰਤਾ ਉਹਨੂੰ, ਤਾਂ ਉਹ ਜਿਹੜਾ ਬੜਾ ਘਾਤਕ ਹੈ, ਕਿਉਂਕਿ ਜਦੋਂ ਸਾਡੇ ਵਿੱਚ ਸਾਂਝ ਨਹੀਂ ਰਹੂਗੀ, ਅਪਣੱਤ ਨਹੀਂ ਰਹੂਗੀ, ਜਿੱਥੇ ਹੁਣ ਸਾਡੇ ਅਹ, ਇੱਥੇ ਸੀਰੀ ਬੈਠੇ ਆ, ਤਾਂ ਉਹਨਾਂ ਨੂੰ ਸਾਡੇ ਅਹ, ਨਾਲੋਂ ਵੱਧ ਫਿਕਰ ਹੁੰਦਾ ਫਸਲ ਦਾ।
ਹੂੰ
ਉਹਨਾਂ ਨੇ ਸਾਡੀ ਫਸਲ ਦੇ ਵਿੱਚ ਕੀ ਘਾਟਾ ਵਾਧਾ ਨੇ, ਸਾਨੂੰ ਓਨਾ ਗਿਆਨ ਨਹੀਂ ਹੈ ਜਿੰਨਾ ਉਹਨਾਂ ਨੂੰ ਗਿਆਨ ਆ। ਤੇ ਫਿਰ ਜੇ ਸਾਡੇ ਵਿੱਚ ਸਾਂਝਾਂ ਹੀ ਨਹੀਂ ਰਹਿਣਗੀਆਂ, ਉਹ ਅਪਣੱਤ ਹੀ ਨਹੀਂ ਰਹੂਗੀ, ਤਾਂ ਫਿਰ ਸਾਡੇ ਕੰਮਾਂ ਦੇ ਵਿੱਚ ਤਰੱਕੀਆਂ ਦਾ ਵੀ ਕੀ ਫਾਇਦਾ। ਅੱਜ ਕਈ ਜਗ੍ਹਾ ਤੇ ਮੈਂ ਦੇਖਦੀ ਹਾਂ ਜਿਹੜੇ ਮਾਨਸਿਕ ਤਣਾਅ ਬਹੁਤ ਵੱਧਦਾ ਜਾ ਰਿਹਾ, ਕਿਉਂਕਿ ਲੋਕਾਂ ਨੇ ਇੱਕ ਪ੍ਰਾਈਵੇਸੀ ਜਿਹੜੀ ਹੈ ਸ਼ਬਦ ਨੂੰ ਸੈੱਟ ਕਰ ਲਿਆ ਆਪਣੀ ਜ਼ਿੰਦਗੀ ਦੇ ਵਿੱਚ, ਤੇ ਹਰ ਕੋਈ ਕਹਿੰਦਾ ਕਿ ਮੇਰੀ ਪ੍ਰਾਈਵੇਟ ਲਾਈਫ ਆ, ਮੇਰੀ ਅ, ਇਕੱਲੇ ਦੀ ਲਾਈਫ ਆ, ਵੀ ਇਹਦੇ ਵਿੱਚ ਕਿਸੇ ਦਾ ਦਖਲਅੰਦਾਜ਼ੀ ਨਹੀਂ ਚਾਹੀਦੀ।
ਹੂੰ ਹੂੰ
ਪਰ ਉਸ ਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਅ, ਤਣਾਅ ਵਾਲਾ ਜਿਹੜਾ ਮਾਹੌਲ ਹੈ ਉਹ ਹਰ ਪਾਸੇ ਦੇਖਿਆ ਜਾਂਦਾ, ਮਾਨਸਿਕ ਰੋਗੀ ਵੱਧਦੇ ਜਾਂਦੇ ਨੇ, ਕਿਉਂਕਿ ਜਿੱਥੋਂ ਸਾਂਝ ਹੁੰਦੀ ਸੀ, ਜਦੋਂ ਸਾਂਝਾਂ ਹੁੰਦੀਆਂ ਸੀ, ਹਰ ਕੋਈ ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝਾ ਕਰਦਾ ਸੀਗਾ।
ਬਿਲਕੁਲ।
ਅ, ਕੋਈ ਵੀ ਘਰ ਦੇ ਵਿੱਚ ਕੋਈ ਘਟਨਾ ਵਾਪਰਦੀ ਸੀ ਜਾਂ ਕਿਸੇ ਨਾਲ ਵੀ ਕੋਈ ਹੁੰਦਾ ਸੀ, ਦੂਜਾ ਸਲਾਹ ਵੀ ਬਹੁਤ ਸੋਹਣੀ ਦੇ ਦਿੰਦਾ ਸੀਗਾ। ਬਟ ਹੁਣ ਜਦੋਂ ਪ੍ਰਾਈਵੇ ਪ੍ਰਾਈਵੇਸੀ, ਮੈਂ ਅਮਰੀਕਾ ਜਾ ਕੇ ਆਈ ਹਾਂ ਤਾਂ ਉੱਥੇ ਇਹ ਸ਼ਬਦ ਬਹੁਤ ਕਾਮਨ ਹੈ। ਉੱਥੇ ਹਰ ਕੋਈ ਕਹਿੰਦਾ ਕਿ ਮੇਰੀ ਲਾਈਫ ਪ੍ਰਾਈਵੇਟ ਪ੍ਰਾਈਵੇਸੀ ਆ, ਮੇਰੀ ਪ੍ਰਾਈਵੇਸੀ ਆ, ਹਰ ਗੱਲ ਦੇ ਵਿੱਚ ਉੱਥੇ ਇਹ ਸ਼ਬਦ ਬੜਾ ਕਾਮਨ ਆ।
ਹੂੰ
ਉਹੀ ਸ਼ਬਦ ਸਾਡੇ ਘਰਾਂ 'ਚ ਆ ਕੇ ਆ ਕੇ ਵੜ ਗਏ, ਤੇ ਹੁਣ ਅਸੀਂ ਆਪਣੀ ਗੱਲ ਨੂੰ ਦੱਸਣਾ, ਕਿਸੇ ਨਾਲ ਗੱਲ ਨੂੰ ਸਾਂਝੀ ਕਰਨਾ ਅਸੀਂ ਚੰਗਾ ਨਹੀਂ ਸਮਝਦੇ ਹੈਗੇ, ਹੈ ਨਾ।
ਤੇ ਉਹਦੇ ਨਾਲ ਹੀ ਜਿਹੜਾ ਮੈਨੂੰ ਲੱਗਦਾ ਜਿਹੜਾ ਇਹ ਵਖਰੇਵਾ ਹੋ ਗਿਆ ਜਾਂ ਜਿਹੜੇ ਇਹ ਫਾਸਲੇ ਵਧੇ ਨੇ, ਉਹਦੇ ਨਾਲ ਹੀ ਸਾਡੇ ਜਿਹੜੇ ਮਾਨਸਿਕ ਰੋਗ ਨੇ ਵਧੇ ਨੇ। ਤਾਂ ਮੈਨੂੰ ਇਹੀ ਲੱਗਦਾ ਕਿ ਜਿੰਨੇ ਵੀ ਲੋਕ ਖੇਤੀਬਾੜੀ ਕਰਦੇ ਆ ਜਾਂ ਕੋਈ ਬਿਜ਼ਨਸ ਕਰਦੇ ਆ, ਉਹ ਆਪਣੇ ਪਰਿਵਾਰ ਵਾਂਗੂ ਹੀ ਸਭ ਨੂੰ ਨਾਲ ਲੈ ਕੇ ਚੱਲੋ।
ਕਿਉਂਕਿ ਜਿਹੜੀਆਂ ਸਾਂਝਾਂ ਸੀਗੀਆਂ ਉਹ ਇਕੱਲੀ ਕੰਮ ਦੀ ਸਾਂਝ ਨਹੀਂ ਸੀ, ਦੁੱਖ ਸੁੱਖ ਦੀ ਸਾਂਝ ਵੀ ਹੁੰਦੀ ਸੀ।
ਹਾਂਜੀ, ਦੁੱਖ ਸੁੱਖ ਦੀ ਵੱਡੀ ਸਾਂਝ ਸੀਗੀ।
ਹੂੰ
ਤੇ ਮੇਰੇ ਨਾਨੀ ਜੀ, ਮੇਰੇ ਨਾਨਕੇ ਪਰਿਵਾਰ ਦੇ ਵਿੱਚ ਮੈਂ ਦੇਖਦੀ ਹੁੰਦੀ ਸੀ ਹਨਾ, ਤੇ ਉਹਨਾਂ ਨੇ ਜਿਵੇਂ ਸਾਰੀਆਂ ਬੀਬੀਆਂ ਨੇ ਘਰੇ ਆ ਕੇ ਉਹਨਾਂ ਕੋਲ ਦੁੱਖ ਆਪਣਾ ਸਾਂਝਾ ਕਰਨਾ, ਕਿਸੇ ਦੇ ਘਰ 'ਚ ਵੀ ਕੋਈ ਵੀ ਪ੍ਰੋਬਲਮ ਹੁੰਦੀ ਸੀਗੀ ਕਿਸੇ ਤਰ੍ਹਾਂ ਦੀ ਵੀ, ਮਤਲਬ ਆਪਦੀ ਬੇ ਬੱਚੀ ਨੂੰ ਬੱਚਿਆਂ ਨੂੰ ਲੈ ਕੇ ਕੋਈ ਪ੍ਰੋਬਲਮ ਹੋਣੀ, ਆਪਣੇ ਘਰ ਵਾਲੇ ਨਾਲ ਲੈ ਕੇ ਜਾਂ ਕਿਸੇ ਤਰ੍ਹਾਂ ਦੀ ਵੀ, ਤੇ ਉਹ ਸਾਰਿਆਂ ਦੀ ਗੱਲ ਨੂੰ ਹੱਲ ਵੀ ਕਰ ਦਿੰਦੇ ਸੀਗੇ ਬਿਠਾ ਕੇ।
ਹੂੰ ਹੂੰ
ਤੇ ਉਹ ਚੀਜ਼ਾਂ ਜਿਹੜੀਆਂ ਹੁਣ ਉਹ ਬਚਪਨ ਦੀਆਂ ਗੱਲਾਂ ਮੈਨੂੰ ਯਾਦ ਆਉਂਦੀਆਂ ਨੇ, ਤਾਂ ਮੈਂ ਦੇਖਦੀ ਹੁੰਦੀ ਹਾਂ ਵੀ ਸਾਡੀ ਜੱਟ ਤੇ ਬਾਣੀਏ ਦੀ ਵੀ ਸਾਂਝ ਸੀਗੀ ਹਨਾ, ਤੇ ਜੱਟ ਤੇ ਤਰਖਾਣ ਦੀ ਵੀ ਸਾਂਝ ਸੀਗੀ, ਲੁਹਾਰ ਦੀ ਵੀ ਸਾਂਝ ਸੀਗੀ।
ਹੂੰ ਬਿਲਕੁਲ ਬਿਲਕੁਲ।
ਤੇ ਸਾਡੇ ਪਿੰਡੋਂ ਪਿੰਡੋਂ ਤੋਂ ਅਸੀਂ ਜਿਹੜੇ ਮਿਹਨਤਕਸ਼ ਵਰਗ ਆ ਇਹਨੂੰ ਹੀ ਖਤਮ ਕਰ ਲਿਆ। ਅਸੀਂ ਤਾਂ ਇੱਕ ਹੋਰ ਹੀ ਸਿਸਟਮ ਲਿਆਂਦਾ।
ਹੂੰ
ਪੰਜਾਬ ਦੀ ਜਿਹੜੀ ਅਮੀਰੀ ਸੀਗੀ, ਜਿਹੜੀ ਪਿੰਡਾਂ ਦੀ ਅਮੀਰੀ ਸੀਗੀ, ਵੀ ਸਾਡੇ ਘਰੇ ਘਰ ਦੇ ਸਾਡੇ ਕੱਪੜੇ, ਸਾਡੇ ਘਰ ਦੇ ਸੁਨਿਆਰ, ਸਾਡੇ ਘਰ ਦੇ ਹਨਾ ਲੁਹਾਰ, ਸਾਡਾ ਸਭ ਸਿਸਟਮ ਜਿਹੜਾ ਮਤਲਬ ਐਡੀ ਵੱਡੀ ਅਮੀਰੀ ਨੂੰ ਅਸੀਂ ਖਤਮ ਕਰ ਲਿਆ ਇਸ ਪੱਛਮੀ ਸੱਭਿਅਤਾ ਦੇ ਪਿੱਛੇ ਲੱਗ ਕੇ।
ਹੂੰ
ਤਾਂ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਜਿਵੇਂ ਹੁਣ ਵਾਪਸੀ ਹੋ ਰਹੀ ਆ, ਹੋਣੀ ਪੈਣੀ ਆ, ਕਿਉਂਕਿ ਜਿਹੜੀ ਤਰੱਕੀ ਕਹਿੰਦੇ ਆ, ਉਹ ਤਰੱਕੀ ਨਾਲ ਕੀ ਖੱਟਿਆ? ਤਰੱਕੀ ਨਾਲ।
ਅ, ਤੁਸੀਂ ਅਕਸਰ ਪਿੰਡਾਂ ਨੂੰ, ਪੁਰਾਣੇ ਪਿੰਡਾਂ ਨੂੰ ਸੁਰਜੀਤ ਕਰਨ ਦੀ ਗੱਲ ਕਰਦੇ ਹੋ, ਉਹਦਾ ਹੀ ਹਿੱਸਾ ਇਹ ਸਾਰੀਆਂ ਗੱਲਾਂ ਨੇ।
ਬਿਲਕੁਲ ਬਿਲਕੁਲ। ਤੇ ਮੈਨੂੰ ਤਾਂ ਇਹੀ ਲੱਗਦਾ ਕਿ ਪੰਜ ਦਰਿਆਵਾਂ ਦੇ ਮਾਲਕ ਅਸੀਂ ਅੱਜ ਪਲਾਸਟਿਕ ਦੀ ਬੋਤਲ ਜੋਗੇ ਰਹਿ ਗਏ।
ਹੂੰ
ਭੋਗਾਂ ਦੇ ਉੱਤੇ ਆਉਂਦੀਆਂ ਨੇ, ਟੈਂਪੂ ਵਾਲਾ ਆਉਂਦਾ, ਪੇਟੀਆਂ ਦੀਆਂ ਪੇਟੀਆਂ ਪਾਣੀ ਦੀਆਂ ਬੋਤਲਾਂ ਦੀ ਧਰ ਜਾਂਦਾ, ਤੇ ਉਹ ਅਸੀਂ ਸਟੈਂਡਰਡ ਵੀ ਸਮਝਦੇ ਆ ਲੋਕ ਕਿ ਅਸੀਂ, ਪਰ ਇਹ ਸੋਚੀਏ ਨਾ ਅਸੀਂ ਪੰਜ ਦਰਿਆਵਾਂ ਦੇ ਮਾਲਕ ਆ, ਵੀ ਜਿਵੇਂ ਭਗਤ ਪੂਰਨ ਸਿੰਘ ਜੀ ਨੇ ਕਿਹਾ ਸੀ ਕਿ ਇੱਕ ਦਿਨ ਪਾਣੀ ਵਿਕਿਆ ਕਰੂਗਾ, ਸਾਡੇ ਅਸੀਂ ਪਾਣੀ ਵਿੱਚ ਜਿਹੜਾ ਵਿਕਿਆ ਹੋਇਆ ਖਰੀਦਣ ਲੱਗ ਪਏ, ਤਾਂ ਇਦੋਂ ਘਟੀਆ ਤਰੱਕੀ ਦਾ ਸਾਡੇ ਸਾਹਮਣੇ ਕੀ ਉਦਾਹਰਨ ਹੋਊਗੀ। ਤੇ ਜਿਹੜੇ ਖੇਤਾਂ ਨੂੰ ਅਸੀਂ ਸੱਤਰ ਤੋਂ ਮਤਲਬ ਜਿਹੜੀ ਹੈਗੀ ਆ ਹਰੀ ਕ੍ਰਾਂਤੀ ਤੋਂ ਪਹਿਲਾਂ ਜਿਹੜੇ ਖੇਤਾਂ ਦੇ ਵਿੱਚ ਬੰਨ ਸਵੰਨਤਾ ਹੁੰਦੀ ਸੀਗੀ, ਹਰ ਤਰ੍ਹਾਂ ਦੀ ਫਸਲ ਹੁੰਦੀ ਸੀ ਸਾਡੇ ਘਰਾਂ ਦੇ ਵਿੱਚ, ਅਸੀਂ ਇੰਨੇ ਅਮੀਰ ਸੀਗੇ, ਬਾਜਰਾ, ਮੱਕੀ, ਮੋਠ।
ਹੂੰ ਅਕਸਰ ਕਿਹਾ ਜਾਂਦਾ ਸੀ ਕਿ ਜ਼ਿਮੀਂਦਾਰ ਦੇ ਖੇਤ ਦੇ ਵਿੱਚ ਇਕੱਲਾ ਲੂਣ ਪੈਦਾ ਨਹੀਂ ਅਸੀਂ ਕਰ ਸਕਦੇ, ਬਾਕੀ ਸਾਰਾ ਕੁਝ ਕਰ ਸਕਦੇ ਹਾਂ।
ਬਿਲਕੁਲ।
ਹੂੰ
ਤੇ ਸਾਰੀਆਂ ਹੀ ਚੀਜ਼ਾਂ ਸਾਡੇ ਘਰ ਦੀਆਂ, ਸਾਡੀ ਜਿਹੜੀ ਰਸਾਂ ਨਾਲ ਭਰੀ ਹੋਈ ਰਸੋਈ ਸੀਗੀ, ਉਹਨੂੰ ਕਿਚਨ ਤੱਕ ਲੈ ਆਏ, ਕਿਚ ਕਿਚ ਤੱਕ ਰਹਿ ਗਈ ਉਹ ਗੱਲ ਹਨਾ।
ਹੂੰ ਹੂੰ
ਉੱਥੇ ਸਾਰਾ ਵੈਸਟਰਨ ਫੂਡ ਆ ਗਿਆ, ਪੈਕਡ ਫੂਡ ਆ ਗਿਆ। ਤੇ ਮੈਂ ਦੇਖਿਆ ਕਿ ਉਹ ਚੀਜ਼ ਜਿਹੜੀ ਸਾਡੇ ਹੱਥੋਂ ਖੋਹੀ ਗਈ, ਜਿਹਦੇ ਵਿੱਚ ਅਸੀਂ ਵੰਨ ਸਵੰਨਤਾ ਖੇਤਾਂ ਦੀ, ਦਾਲਾਂ ਸਾਡੀਆਂ ਜਿਹੜੀਆਂ ਸੀਗੀਆਂ ਉਹ ਨਹੀਂ ਰਹੀਆਂ ਹੈਗੀਆਂ ਸਾਡੇ ਹਨਾ। ਗੁੜ ਸ਼ੱਕਰ ਖਤਮ ਹੋ ਗਈ ਸਾਡੇ ਘਰਾਂ 'ਚ, ਚੀਨੀ ਨੇ ਕਰ ਲਿਆ, ਪੈਕਡ ਸਾਲਟ ਆ ਗਿਆ ਦੇਸੀ ਨੂਣ ਦੀ ਜਗ੍ਹਾ ਤੇ, ਦੇਸੀ ਘਿਓ ਖਤਮ ਹੋ ਗਿਆ, ਪਸ਼ੂ ਰੱਖਣ ਦਾ ਜਿਹੜਾ ਮਤਲਬ ਰੁਝਾਨ ਜਿਹੜਾ ਲੋਕਾਂ ਦਾ ਉਹ ਬਦਲ ਗਿਆ।
ਰੁਝਾਨ ਸੀਗਾ।
ਉਹਨਾਂ ਨੇ ਪਸ਼ੂਆਂ ਨੂੰ ਬਸ ਵੀ ਇਹ ਤਾਂ ਆਮਦਨ ਨਹੀਂ ਹੈ, ਇਹਦੇ 'ਚ ਬਚਤ ਨਹੀਂ ਹੈ, ਪਸ਼ੂ ਨਹੀਂ ਰੱਖਣ ਰਹਿਣ ਦਿੱਤੇ ਕਿੱਲਿਆਂ ਤੇ।
ਹੂੰ
ਤੇ ਮਤਲਬ ਫਿਰ ਅਸੀਂ ਜ਼ਹਿਰੀ ਦੁੱਧ ਪੀ ਕੇ ਮਤਲਬ ਕਿਹੜੇ ਪੰਜਾਬ ਨੂੰ ਅਸੀਂ ਦੇਖਾਂਗੇ ਆਉਣ ਵਾਲੇ ਟਾਈਮ 'ਚ ਹਨਾ।
ਹੂੰ ਹੂੰ
ਮਤਲਬ ਬੜੀ ਤਕਲੀਫ ਹੁੰਦੀ ਹੈ ਸਭ ਚੀਜ਼ਾਂ ਨੂੰ ਦੇਖ ਕੇ ਕਿ ਕਿੱਥੇ ਪੰਜਾਬ ਇੰਨਾ ਅਮੀਰ ਸੀਗਾ, ਜਿਹਦੇ ਵਿੱਚ ਮਤਲਬ ਬੇਸ਼ੱਕ ਕੋਠੀਆਂ ਨਹੀਂ ਸੀਗੀਆਂ, ਮਤਲਬ ਕਮਰੇ ਹੀ ਸੀਗੇ, ਕੋਈ ਢੋਲਾਂ ਵਾਲਾ ਕਮਰਾ ਸੀਗਾ, ਕੋਈ ਮਤਲਬ ਮੰਜੇ ਹੁੰਦੇ ਹੋਣਗੇ ਕਿਸੇ ਕਮਰੇ ਦੇ ਵਿੱਚ, ਹਨਾ, ਤੇ ਕਿ ਦਾਣੇ ਵਾਲਾ ਕਮਰਾ ਹੁੰਦਾ ਮਤਲਬ ਹੋਊਗਾ।
ਹੂੰ ਹੂੰ
ਤੇ ਇਸ ਤਰ੍ਹਾਂ ਕਰਕੇ ਜਿਹੜਾ ਉਹ ਸਿਸਟਮ ਸੀਗਾ, ਉਹਦੇ ਵਿੱਚ ਤਾਂ ਬੜਾ ਸੋਹਣਾ ਸੀ ਸਭ ਕੁਛ। ਉੱਥੇ ਜਿਹੜੇ ਸੀਗੇ ਮਤਲਬ ਇਹ ਨਹੀਂ ਸੀਗਾ ਵੀ ਅਟੈਚਡ ਬਾਥਰੂਮ ਤੱਕ ਹੀ ਅਸੀਂ ਤੁਰ ਕੇ ਜਾਣ ਜੋਗੇ ਨਹੀਂ ਰਹਿਣੇ, ਹਨਾ, ਵੀ ਅਸੀਂ ਥੋੜ੍ਹਾ ਜਿਹਾ ਬਾਥਰੂਮ ਕਰਕੇ ਦਸ ਲੀਟਰ ਪਾਣੀ ਡੋਲਣ ਵਾਲਾ ਸਿਸਟਮ ਨਹੀਂ ਸੀਗਾ ਉਦੋਂ। ਤੇ ਉਦੋਂ ਕਦਰ ਸੀਗੀ ਹਰ ਚੀਜ਼ ਦੀ, ਤੇ ਉਹ ਜਿਹੜੀ ਖੇਤਾਂ ਦੇ ਵਿੱਚ ਸਾਡੀ ਨਿਊਟ੍ਰੀਸ਼ਨ ਸੀਗੀ ਉਹ ਵੀ ਬਾਕਮਾਲ ਸੀਗੀ, ਸਾਰੇ ਖੁਰਾਕੀ ਤੱਤ ਖੇਤਾਂ 'ਚ ਪੂਰੇ ਹੁੰਦੇ ਸੀਗੇ।
ਹੂੰ
ਅੱਜ ਦੇਖੋ ਇਹ ਆਪਾਂ ਕਹਿੰਦੇ ਵੀ ਕੰਮ ਨਹੀਂ, ਚਲੋ ਆਪਣੇ ਘਰਾਂ ਦੇ ਵਿੱਚ ਅਸੀਂ, ਮੈਂ ਸਮਝ ਲੈਂਦੀ ਹਾਂ ਕਿ ਮੈਂ ਘੱਟ ਕੰਮ ਕਰਦੀ ਹਾਂ ਹੱਥੀਂ, ਹਨਾ, ਤੇ ਪਰ ਇਹ ਤਾਂ ਕਰਦੇ ਨੇ ਨਾ, ਫਿਰ ਇਹਨਾਂ ਦੀ ਸਿਹਤ ਠੀਕ ਕਿਉਂ ਨਹੀਂ ਹੈਗੀ?
ਹੂੰ ਹੂੰ ਬਿਲਕੁਲ। ਹੂੰ
ਇਹ ਤਾਂ ਇੰਨੀ ਮਿਹਨਤ ਕਰਦੇ ਨੇ, ਧੁੱਪ ਤੋਂ ਧੁੱਪ 'ਚ ਵੀ ਕੰਮ ਕਰਦੇ ਨੇ, ਤਾਂ ਹਰ ਜਗ੍ਹਾ ਤੇ ਕੰਮ ਕਰਦੇ ਨੇ, ਇਹਨਾਂ ਦੀ ਸਿਹਤ ਠੀਕ ਕਿਉਂ ਨਹੀਂ? ਕਿਉਂਕਿ ਇਹ ਇਹਨਾਂ ਦੇ ਕੋਲ ਵੀ ਜਿਹੜਾ ਖਾਣਾ ਆ ਰਿਹਾ ਖੇਤਾਂ 'ਚ, ਅੱਗੇ ਤਾਂ ਇਹਨਾਂ ਨੇ ਮੂਲੀ ਪੱਟ ਕੇ ਖਾ ਲਈ, ਗਾਜਰ ਪੱਟ ਕੇ ਖਾ ਲਈ, ਅਮਰੂਦ ਤੋੜ ਕੇ ਖਾ ਲਿਆ, ਜਾਮਣਾ ਤੋੜ ਕੇ ਖਾ ਲਿਆ, ਅੰਬ ਚੂਪ ਲਿਆ, ਤੇ ਉਹ ਜਿਹੜੀਆਂ ਚੀਜ਼ਾਂ ਹੀ ਖਤਮ ਕਰ ਲਈਆਂ ਅਸੀਂ ਨੇ।
ਹੂੰ
ਜੇ ਉਹ ਹੈਗੀਆਂ ਵੀ ਨੇ ਕਿਤੇ ਤਾਂ ਉਹਦੇ ਵਿੱਚ ਖੁਰਾਕੀ ਤੱਤ ਨਹੀਂ ਹੈਗੇ। ਤਾਂ ਮਤਲਬ ਜਿਹੜਾ ਇਹ ਸਿਹਤ ਦਾ ਗਿਰਾਵਟ ਹੈ, ਜਿਹੜੀ ਸਾਡੇ ਮਾਨਸਿਕ ਪੱਧਰ ਦੀ ਗਿਰਾਵਟ ਆ, ਜਿਹੜੀ ਸਾਡੀ ਧਰਤੀ ਨਾਲੋਂ ਟੁੱਟ ਜਾਣ ਦੀ ਜਿਹੜੀ ਗਿਰਾਵਟ ਆ, ਉਹ ਬਹੁਤ ਘਾਤਕ ਆ। ਤੇ ਮੈਨੂੰ ਲੱਗਦਾ ਕਿ ਇਹ ਇੱਕ ਛੋਟਾ ਜਿਹਾ ਉਪਰਾਲਾ ਹੀ ਆ, ਮੇਰਾ ਇੱਕ ਸੰਦੇਸ਼ ਹੀ ਆ ਸਾਰਿਆਂ ਲਈ ਕਿ ਅਸੀਂ ਜੇ ਇਹਨਾਂ ਪਰਿਵਾਰਾਂ ਨਾਲ, ਇਹ ਸਾਡੇ ਆਪਣੇ ਨੇ ਬਿਲਕੁਲ, ਇਹਨਾਂ ਨੂੰ ਅਸੀਂ ਮਜ਼ਦੂਰ ਕਹਿਣਾ ਵੀ ਮੈਨੂੰ ਠੀਕ ਨਹੀਂ ਲੱਗਦਾ ਹੈਗਾ।
ਹੂੰ ਇੱਥੇ ਮੈਂ ਇੱਕ ਗੱਲ ਤੁਹਾਨੂੰ ਹੋਰ ਪੁੱਛਣੀ ਚਾਹੂੰਗਾ ਕਿ ਜਦੋਂ ਬਿਹਾਰ ਤੋਂ, ਯੂਪੀ ਤੋਂ ਮਜ਼ਦੂਰ ਆ ਕੇ ਇੱਥੇ ਮਜ਼ਦੂਰੀ ਕਰਨ ਲੱਗੇ ਤਾਂ ਸਾਡੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਰੋਜ਼ਗਾਰ ਘੱਟ ਗਿਆ, ਇਹਨਾਂ ਨੂੰ ਰੋਜ਼ਗਾਰ ਮਿਲ ਗਿਆ, ਜਿਹੜਾ ਮਿਲਣਾ ਘੱਟ ਗਿਆ, ਤਾਂ ਅਸੀਂ ਕਿਤੇ ਨਾ ਕਿਤੇ ਕਹਿੰਦੇ ਕਿ ਸਾਡੇ ਲੋਕ ਕੰਮ ਨਹੀਂ ਕਰਦੇ ਜਾਂ ਅਸੀਂ ਉਹਨਾਂ ਨੂੰ ਮਜ਼ਦੂਰੀ ਦਿੰਦੇ ਹਾਂ। ਇਹਦਾ ਵੀ ਕਾਰਨ ਸਮਝਦੇ ਹੋ ਇੱਕ ਤੁਸੀਂ ਕਿ ਕੀ ਕਾਰਨ ਹੋਇਆ ਜਿਹੜਾ?
ਹਾਂਜੀ, ਇਹ ਹੈਗਾ ਸਿਸਟਮ, ਕਿਉਂਕਿ ਸਾਡੇ ਦੇਖੋ ਹੁਣ ਫੈਕਟਰੀਆਂ ਵਾਲੀ ਲਈ ਮੈਨੂੰ ਲੱਗਦਾ ਹੁੰਦਾ ਪੰਜਾਬ ਦੀ ਧਰਤੀ ਬਣੀ ਨਹੀਂ।
ਹੂੰ
ਪੰਜਾਬ ਖੇਤੀ ਪ੍ਰਧਾਨ ਸੂਬਾ, ਇੱਥੇ ਖੇਤੀ ਹੀ ਹੋਣੀ ਚਾਹੀਦੀ ਆ। ਪਰ ਜਿਹੜੇ ਮਜ਼ਦੂਰ ਵਿਦੇਸ਼ ਪ੍ਰਵਾਸ ਕਰ ਰਹੇ ਨੇ ਇੱਥੇ, ਉਹਨਾਂ ਨੇ ਆ ਕੇ ਆਪਣੇ ਬਿਜ਼ਨਸ ਸੈੱਟ ਕਰ ਲਏ, ਉਹਨਾਂ ਨੇ ਆਪਣੇ ਕੰਮ ਕਾਰ ਇੱਥੇ ਵਧੀਆ ਕਰ ਲਏ, ਹਨਾ।
ਹੂੰ
ਮੈਂ ਕਰੋੜਾਂ ਦੇ ਮਾਲਕ ਵੀ ਉਹਨਾਂ ਨੂੰ, ਮਤਲਬ ਲੁਧਿਆਣੇ ਦੇ ਵਿੱਚ ਮੈਂ ਇੱਕ ਸ਼ਾਪ ਤੇ ਗਈ, ਉਹ ਸਰਦਾਰ ਦੀ ਹੁੰਦੀ ਸੀ ਕਿਸੇ ਟਾਈਮ ਦੇ ਵਿੱਚ ਫਲਾਂ ਦੀ। ਤੇ ਇੱਕ ਦਿਨ ਮੈਂ ਗਈ ਮਾਡਲ ਟਾਊਨ ਦੇ ਵਿੱਚ, ਤੇ ਉੱਥੇ ਇੱਕ ਮਤਲਬ ਪ੍ਰਵਾਸੀ ਜਿਹੜਾ ਹੈਗਾ ਮਜ਼ਦੂਰ ਭਈਆ ਕੰਮ ਕਰ ਰਿਹਾ ਸੀਗਾ। ਉਹਨੇ ਉਹ ਕਹਿੰਦਾ, ਮੈਂ ਕਿਹਾ ਵੀ ਇੱਥੇ ਸਰਦਾਰ ਜੀ ਹੁੰਦੇ ਸੀ, ਉਹ ਕਿੱਥੇ ਗਏ? ਉਹ ਕਹਿੰਦੇ ਮੈਂ ਵੀ ਮੈਂ ਖਰੀਦ ਲਈ ਇਹ ਦੁਕਾਨ ਉਹਨਾਂ ਤੋਂ, ਤੇ ਉਹ ਕਰੋੜਾਂ ਦੀ ਅੱਜ ਉੱਥੇ ਉਹ ਪ੍ਰਾਪਰਟੀ, ਮਤਲਬ ਕੋਈ ਅਸੀਂ ਆਮ ਘਰਾਂ ਦੇ ਲੋਕ ਵੀ, ਮਤਲਬ ਵਧੀਆ ਪਰਿਵਾਰ ਤੋਂ ਵੀ ਲੋਕ ਉੱਥੇ ਖਰੀਦਣ ਖਰੀਦ ਨਹੀਂ ਸਕਦੇ।
ਹੂੰ
ਮਤਲਬ ਇਹਨਾਂ ਨੇ ਇੰਨਾ ਕੁਛ, ਸਾਡੇ ਘਰਾਂ 'ਚ ਮਾਰਬਲ ਲੱਗਣਾ ਹੁੰਦਾ, ਉੱਥੇ ਪ੍ਰਵਾਸੀ ਕੰਮ ਕਰਦੇ ਨੇ।
ਹੂੰ
ਸਾਡੇ ਘਰਾਂ ਦੇ ਵਿੱਚ ਕੋਈ ਹੋਰ ਕੰਮ ਹੁੰਦਾ, ਮਤਲਬ ਹਰ ਜਗ੍ਹਾ ਤੇ ਹੋਟਲ ਨੇ, ਰੈਸਟੋਰੈਂਟ ਨੇ, ਜਿੱਥੇ ਵੀ ਤੁਸੀਂ ਦੇਖੋਗੇ ਪ੍ਰਵਾਸੀ ਹੀ ਕੰਮ ਕਰਦੇ ਨੇ, ਪੰਜਾਬੀਆਂ ਦੀ ਗਿਣਤੀ ਬੜੀ ਘੱਟ ਰਹਿ ਗਈ।
ਜਾਂਦੇ ਜਾਂਦੇ ਸਾਡੇ ਪੰਜਾਬੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਕਿ ਸਾਨੂੰ ਹੱਥੀਂ ਕੰਮ ਕਰਨ ਤੋਂ ਅਸੀਂ ਹਟ ਗਏ ਜਾਂ ਕੀ ਕਿੱਥੇ ਹੋ ਰਹਿ ਗਿਆ?
ਹੂੰ ਬਿਲਕੁਲ, ਹੱਥੀਂ ਕੰਮ ਕਰਨ ਤੋਂ ਅਸੀਂ ਹਟੇ ਹਾਂ। ਅਸੀਂ ਆਪਣੀਆਂ ਜਿਹੜੀਆਂ ਬਜ਼ੁਰਗਾਂ ਦੀਆਂ ਸਿਆਣਪਾਂ ਨੂੰ ਪਿੱਛੇ ਛੱਡਿਆ, ਅਸੀਂ ਉਹਨਾਂ ਦੀ ਗੱਲ ਨੂੰ ਅਣਗੌਲਿਆਂ ਕੀਤਾ, ਉਹਨਾਂ ਨੂੰ ਸੁਣਿਆ ਨਹੀਂ ਹੈਗਾ। ਅੱਜ ਮਤਲਬ ਸਾਡੇ ਬਜ਼ੁਰਗ ਹਨਾ ਗੱਲਾਂ ਗੱਲਾਂ ਕਰਨ ਨੂੰ ਤਰਸਦੇ ਨੇ, ਉਹਨਾਂ ਦਾ ਘਰ ਦੇ ਵਿੱਚ ਸਤਿਕਾਰ ਨਹੀਂ ਹੈਗਾ।
ਤੇ ਉਹ ਸਾਰੀਆਂ ਗੱਲਾਂ ਦੇ ਨਾਲ ਜਿਹੜਾ ਹੈਗਾ ਪੰਜਾਬ ਨੂੰ ਅਸੀਂ ਕਮਜ਼ੋਰ ਕੀਤਾ।
ਹੂੰ।
ਮਤਲਬ ਜਿਹੜਾ ਪੰਜਾਬ ਦਾ ਅਮੀਰ ਵਿਰਸਾ, ਜਿਹੜਾ ਅਮੀਰ ਸੱਭਿਅਤਾ, ਉਹ ਸਾਡੀ ਇਸੇ ਵਿੱਚ ਹੈ ਕਿ ਅਸੀਂ ਜਿਹੜੀਆਂ ਇਹ ਸਾਂਝਾਂ ਨੇ ਬਰਕਰਾਰ ਰੱਖਣੀਆਂ ਨੇ। ਸਾਡੇ ਖੇਤਾਂ ਦੇ ਵਿੱਚ ਵੰਨ ਸੁਵੰਨਤਾ ਹੋਵੇ, ਸਾਡੇ ਕੰਮਾਂ ਦੇ ਵਿੱਚ ਵੰਨ ਸੁਵੰਨਤਾ ਹੋਵੇ, ਸਾਡੇ ਸੁਨਿਆਰ, ਸਾਡੇ ਦੁਖਾ, ਜਿਹੜੇ ਮੈਂ ਕਹਿ ਰਹੀ ਸੀ ਪਹਿਲਾਂ ਵੀ, ਸਾਰੇ ਜਿਹੜੇ ਮਿਹਨਤਕਸ਼ ਲੋਕ ਸੀਗੇ, ਇੱਕੋ ਪਿੰਡ ਦੇ ਵਿੱਚ ਤੁਹਾਨੂੰ ਸਾਰਾ ਕੁਝ ਮਿਲਦਾ ਸੀਗਾ, ਹਨਾ। ਤੇ ਅਸੀਂ ਉਹ ਚੀਜ਼ਾਂ ਨੂੰ ਵਾਪਸ ਸੁਰਜੀਤ ਕਰੀਏ, ਕਿਉਂਕਿ ਇਹਨਾਂ ਲੋ ਜਿਵੇਂ ਹੁਣ ਮਿੱਟੀ ਦੇ ਭਾਂਡੇ ਬਣਾਉਣ ਵਾਲੇ ਸੀਗੇ, ਉਹ ਵੀ ਗੁਆਚ ਗਏ, ਤੇ ਲੋਹਾਰ ਵੀ ਗੁਆਚ ਗਏ, ਤੇ ਕੱਪੜੇ ਜਿਹੜੇ ਬਣਾਉਂਦੇ ਸੀਗੇ ਉਹ ਵੀ ਗੁਆਚ ਗਏ, ਹਨਾ। ਤੇ ਅਸੀਂ ਸਾਰਿਆਂ ਨੂੰ ਲੱਭ ਲਿਆਈਏ ਦੁਬਾਰਾ। ਤੇ ਜਿਵੇਂ ਹੁਣ ਇਹਨਾਂ, ਇਹ ਮੈਨੂੰ ਮਜ਼ਦੂਰ ਸ਼ਬਦ ਵੀ ਠੀਕ ਨਹੀਂ, ਸਾਡੇ ਆਪਣੇ ਪਰਿਵਾਰ ਨੇ, ਤੇ ਇਹਨਾਂ ਨਾਲ ਸਾਡੀਆਂ ਸਾਂਝਾਂ ਨੇ ਜਿਹੜੀਆਂ ਬੜੇ ਨੇੜੇ ਦੀਆਂ ਹੋਣੀਆਂ ਚਾਹੀਦੀਆਂ ਨੇ। ਸਾਡੇ ਨਾਲ ਦੁੱਖ ਸੁੱਖ ਕਰਨ, ਅਸੀਂ ਇਹਨਾਂ ਨਾਲ ਕਰੀਏ। ਤੇ ਮਤਲਬ ਮੈਨੂੰ ਇਹ ਮੇਰੇ ਮਨ ਦੇ ਵਿੱਚ ਉਹੀ ਪੰਜਾਬ ਮੈਂ ਵਾਪਸ ਦੇਖਣ ਦੀ ਇੱਕ ਤਮੰਨਾ ਹੈ, ਜਿਹੜਾ ਮਤਲਬ ਬੇਗਮਪੁਰਾ ਸੀਗਾ, ਜਿੱਥੇ ਮਹਾਰਾਜਾ ਰਣਜੀਤ ਸਿੰਘ, ਅੱਜ ਅੰਬਾਨੀਆਂ ਦੇ ਵਿਆਹ ਦੀ ਬੜੀ ਚਰਚਾ ਹੋ ਰਹੀ ਆ, ਕਿੱਥੇ ਕੰਵਰ ਨੌ ਨੌ ਨਿਹਾਲ ਸਿੰਘ ਦਾ ਜਦੋਂ ਵਿਆਹ ਹੋਇਆ ਸੀ, ਜਿਹੜੀ ਉਹ ਅਮੀਰੀ ਸੀਗੀ, ਉਹ ਦੇਖਣ ਨੂੰ ਦਿਲ ਕਰਦਾ, ਹਨਾ, ਵੀ ਅਸੀਂ ਬਾਹਰਲੇ ਦੇਸ਼ਾਂ ਜਾ ਕੇ ਮਜ਼ਦੂਰੀ ਨਾ ਕਰੀਏ, ਸਾਡਾ ਪੰਜਾਬ ਇੱਥੇ ਹੀ ਹਰ ਘਰ ਦੇ ਵਿੱਚ ਹਰ ਮਤਲਬ ਵਰਗ ਜਿਹੜਾ ਹੈਗਾ ਉਹ ਖੁਸ਼ੀ ਮਾਣੇ, ਹਰ ਘਰ ਦੇ ਵਿੱਚ ਤਰੱਕੀ ਹੋਵੇ, ਸਿਹਤਯਾਬ ਹੋਵੇ, ਨਾਲ ਨਾਲ ਸਿਹਤ ਪਹਿਲੇ ਨੰਬਰ ਤੇ ਹੋਵੇ, ਹਨਾ।
ਹੂੰ।
ਮੁੜ ਕੇ ਉਹ ਜਿਹੜੇ ਸਾਡੇ ਦਰਿਆ ਸੀ ਉਹਨਾਂ ਦਾ ਪਾਣੀ ਸ਼ੁੱਧ ਹੋਵੇ, ਹਵਾ 'ਚ ਕੋਈ ਜ਼ਹਿਰਾਂ ਨਾ ਹੋਣ, ਮਿੱਟੀ ਨੂੰ ਕੈਂਸਰ ਨਾ ਹੋਵੇ, ਮਿੱਟੀ ਜਿਹੜੀ ਹੈ ਨਿਊਟ੍ਰੀਸ਼ਨ ਭਰਪੂਰ ਹੋਵੇ, ਸਾਡੇ ਬੱਚੇ ਖਾ ਕੇ ਉਹਨਾਂ ਦੀ ਚੰਗੀ ਗਰੋਥ ਹੋਵੇ, ਕੱਲ੍ਹ ਨੂੰ ਮਤਲਬ ਉਹੀ ਮੁੜ ਕੇ ਨਾ ਹਰੀ ਸਿੰਘ ਨਲੂਏ ਇੱਥੇ ਦੁਬਾਰਾ ਪੈਦਾ ਹੋਣ। ਇਹੀ ਮੇਰੀ ਇੱਛਾ ਹੈ।
ਬਹੁਤ ਬਹੁਤ ਧੰਨਵਾਦ ਤੇ ਦੁਆ ਕਰਦੇ ਹਾਂ ਉਸ ਪ੍ਰਮਾਤਮਾ ਅੱਗੇ ਅਹ ਕਿ ਤੁਹਾਡੀ ਇੱਛਾ ਜਿਹੜੀ ਉਹ ਜਲਦੀ ਪੂਰੀ ਹੋਵੇ ਔਰ ਸਾਰੇ ਪੰਜਾਬੀਆਂ ਨੂੰ ਰਲ ਕੇ ਜਿਹੜਾ ਹੈਗਾ ਅਹ ਤੁਹਾਡਾ ਇਸ ਗੱਲ ਦੇ ਵਿੱਚ ਸਹਿਯੋਗ ਵੀ ਦੇਣਾ ਚਾਹੀਦਾ, ਕਿਉਂਕਿ ਜਿਹੜਾ ਪੁਰਾਣਾ ਪੰਜਾਬ ਸੀਗਾ ਉੱਥੇ ਬਹੁਤ ਕੁਝ ਸੀਗਾ, ਜਿੱਥੇ ਬਿਮਾਰੀਆਂ ਤੋਂ ਰਹਿਤ ਪੰਜਾਬ ਸੀਗਾ ਤੇ ਸਾਰੇ ਰਲ ਮਿਲ ਕੇ ਰਹਿੰਦੇ ਸੀਗੇ, ਸਾਂਝਾ ਸੀ ਇੱਕ ਦੂਜੇ ਦੇ ਨਾਲ। ਸੋ ਇਹੋ ਦੁਆ ਕਰਦੇ ਹਾਂ ਕਿ ਤੁਹਾਡੀਆਂ ਜਿਹੜੀਆਂ ਅ, ਇੱਛਾਵਾਂ ਨੇ ਅ, ਪੁਰਾਣਾ ਪੰਜਾਬ ਸੁਰਜੀਤ ਕਰਨ ਦੀਆਂ, ਉਹ ਜਲਦ ਪੂਰੀਆਂ ਹੋਣ। ਧੰਨਵਾਦ ਜੀ।
ਧੰਨਵਾਦ।